Amritsar ਦਾ ਗੰਦਾ ਨਾਲਾ ਜਿਹੜਾ, ਜਿਵੇਂ ਲੁਧਿਆਣੇ ਦਾ ਗੰਦਾ ਨਾਲਾ, ਉਦਾਂ ਦਾ ਹੀ Amritsar ਦਾ ਇੱਕ ਗੰਦਾ ਨਾਲਾ। ਇੱਥੇ ਰਹਿਣ ਵਾਲੇ ਲੋਕ ਇੰਨਾ ਸੰਤਾਪ ਭੋਗਦੇ ਆ, ਇੰਨਾ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਗੰਦੇ ਨਾਲੇ ਦੇ ਵਿੱਚੋਂ ਇੰਨੀ ਕੁ ਗੰਦੀ ਸਮੈਲ ਆਉਂਦੀ ਹੈ ਔਰ ਹਰ ਇਲੈਕਸ਼ਨਾਂ 'ਚ ਵੋਟਾਂ ਲੈਣ ਵੇਲੇ ਹਰ ਲੀਡਰ ਇਸ ਤੇ ਬੋਲਦਾ ਵੀ ਮੈਂ ਪੱਕਾ ਕਰਵਾ ਦੂੰਗਾ, ਪਰ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਵੀ ਹਾਲਾਤ ਦੇ ਉਦਾਂ ਦੇ ਉਦਾਂ ਹੀ ਆ। ਮੇਰੀ ਬੇਨਤੀ ਆ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਔਰ ਇੱਥੋਂ ਦੇ ਸਾਰਿਆਂ ਹੀ ਨੁਮਾਇੰਦਿਆਂ ਨੂੰ, ਚਾਹੇ ਕੋਈ ਕਿਸੇ ਪਾਰਟੀ ਨਾਲ ਵੀ ਰਿਲੇਟਡ ਆ, ਸੋ ਭਰਾਓ, ਇਹ ਦਿੱਕਤ ਹਰ ਕਿਸੇ ਨੂੰ ਆ ਜਿਹੜੇ ਇੱਥੇ ਰਹਿਣ ਵਾਲੇ ਵਿਚਾਰੇ। ਪਾਣੀ ਜ਼ਹਿਰੀਲਾ ਹੋ ਗਿਆ Punjab ਦਾ। ਅੱਜ ਬੜੇ ਦੁੱਖ ਦੀ ਗੱਲ ਆ ਕਿ ਇਹ ਪਾਣੀ ਜਿਹੜਾ ਸਿਮ ਸਿਮ ਕੇ ਕਿੱਥੋਂ ਤੱਕ ਜਾਂਦਾ ਉਹ ਕੈਂਸਰ ਵਰਗੀਆਂ, ਕਾਲੇ ਪੀਲੀਏ ਵਰਗੀਆਂ ਭਿਆਨਕ ਬਿਮਾਰੀਆਂ ਨੂੰ ਜਨਮ ਦੇਣਾ ਇਸ ਗੰਦੇ ਪਾਣੀ ਨੇ। ਮੇਰੀ ਹੱਥ ਜੋੜ ਕੇ ਬੇਨਤੀ ਆ, ਲੋਕ ਟੈਕਸ ਦਿੰਦੇ, ਲੋਕਾਂ ਦੇ ਪੈਸੇ ਨਾਲ ਹੀ ਇਸ ਨੂੰ ਪੱਕਾ ਕਰਾ ਦਿੱਤਾ ਜਾਵੇ। ਔਰ ਆ ਪਿੱਛੇ ਮੇਰੇ ਇੰਨੀ ਕੁ ਗੰਦਗੀ ਆ, ਇੰਨੀ ਕੁ ਗੰਦਗੀ ਕਿ ਮੈਂ ਦੱਸ ਹੀ ਨਹੀਂ ਸਕਦਾ। ਇਹਦੀ ਕਮ ਸੇ ਕਮ ਸਫਾਈ ਕਰਾ ਦਿੱਤੀ ਜਾਵੇ। ਸੋ ਮੇਰੀਆਂ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕੀਤਾ ਜਾਵੇ ਔਰ ਇੱਥੇ ਰਹਿਣ ਵਾਲੇ ਲੋਕਾਂ ਦੇ ਬਾਰੇ ਸੋਚਿਆ ਜਾਵੇ ਕਿ ਉਹ ਵਿਚਾਰੇ ਕਿਹੜੇ ਹਾਲਾਤਾਂ 'ਚ ਰਹਿਣ ਡੇ ਆ, ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਉਹਨਾਂ ਨੂੰ। ਔਰ ਗੁਰੂ ਨਗਰੀ Amritsar ਦੇ ਵਿੱਚ ਸਮਾਰਟ ਸਿਟੀ ਦਾ ਦਰਜਾ ਦਿੱਤਾ ਹੋਵੇ ਜਿਹਨੂੰ, ਉੱਥੇ ਵੀ ਇਹੋ ਜਿਹਾ ਲੋਕਾਂ ਨੂੰ ਸਾਹਮਣਾ ਕਰਨਾ ਪਵੇ ਤੇ ਬੜੀ ਮਾੜੀ ਗੱਲ ਆ। ਸੋ ਮੇਰੀਆਂ ਬੇਨਤੀਆਂ ਨੂੰ ਸੀਐਮ ਸਾਹਿਬ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Amritsar ਦਾ ਗੰਦਾ ਨਾਲਾ ਜਿਹੜਾ, ਜਿਵੇਂ ਲੁਧਿਆਣੇ ਦਾ ਗੰਦਾ ਨਾਲਾ, ਉਦਾਂ ਦਾ ਹੀ Amritsar ਦਾ ਇੱਕ ਗੰਦਾ ਨਾਲਾ। ਇੱਥੇ ਰਹਿਣ ਵਾਲੇ ਲੋਕ ਇੰਨਾ ਸੰਤਾਪ ਭੋਗਦੇ ਆ, ਇੰਨਾ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਗੰਦੇ ਨਾਲੇ ਦੇ ਵਿੱਚੋਂ ਇੰਨੀ ਕੁ ਗੰਦੀ ਸਮੈਲ ਆਉਂਦੀ ਹੈ ਔਰ ਹਰ ਇਲੈਕਸ਼ਨਾਂ 'ਚ ਵੋਟਾਂ ਲੈਣ ਵੇਲੇ ਹਰ ਲੀਡਰ ਇਸ ਤੇ ਬੋਲਦਾ ਵੀ ਮੈਂ ਪੱਕਾ ਕਰਵਾ ਦੂੰਗਾ, ਪਰ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਵੀ ਹਾਲਾਤ ਦੇ ਉਦਾਂ ਦੇ ਉਦਾਂ ਹੀ ਆ। ਮੇਰੀ ਬੇਨਤੀ ਆ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਔਰ ਇੱਥੋਂ ਦੇ ਸਾਰਿਆਂ ਹੀ ਨੁਮਾਇੰਦਿਆਂ ਨੂੰ, ਚਾਹੇ ਕੋਈ ਕਿਸੇ ਪਾਰਟੀ ਨਾਲ ਵੀ ਰਿਲੇਟਡ ਆ, ਸੋ ਭਰਾਓ, ਇਹ ਦਿੱਕਤ ਹਰ ਕਿਸੇ ਨੂੰ ਆ ਜਿਹੜੇ ਇੱਥੇ ਰਹਿਣ ਵਾਲੇ ਵਿਚਾਰੇ। ਪਾਣੀ ਜ਼ਹਿਰੀਲਾ ਹੋ ਗਿਆ Punjab ਦਾ। ਅੱਜ ਬੜੇ ਦੁੱਖ ਦੀ ਗੱਲ ਆ ਕਿ ਇਹ ਪਾਣੀ ਜਿਹੜਾ ਸਿਮ ਸਿਮ ਕੇ ਕਿੱਥੋਂ ਤੱਕ ਜਾਂਦਾ ਉਹ ਕੈਂਸਰ ਵਰਗੀਆਂ, ਕਾਲੇ ਪੀਲੀਏ ਵਰਗੀਆਂ ਭਿਆਨਕ ਬਿਮਾਰੀਆਂ ਨੂੰ ਜਨਮ ਦੇਣਾ ਇਸ ਗੰਦੇ ਪਾਣੀ ਨੇ। ਮੇਰੀ ਹੱਥ ਜੋੜ ਕੇ ਬੇਨਤੀ ਆ, ਲੋਕ ਟੈਕਸ ਦਿੰਦੇ, ਲੋਕਾਂ ਦੇ ਪੈਸੇ ਨਾਲ ਹੀ ਇਸ ਨੂੰ ਪੱਕਾ ਕਰਾ ਦਿੱਤਾ ਜਾਵੇ। ਔਰ ਆ ਪਿੱਛੇ ਮੇਰੇ ਇੰਨੀ ਕੁ ਗੰਦਗੀ ਆ, ਇੰਨੀ ਕੁ ਗੰਦਗੀ ਕਿ ਮੈਂ ਦੱਸ ਹੀ ਨਹੀਂ ਸਕਦਾ। ਇਹਦੀ ਕਮ ਸੇ ਕਮ ਸਫਾਈ ਕਰਾ ਦਿੱਤੀ ਜਾਵੇ। ਸੋ ਮੇਰੀਆਂ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕੀਤਾ ਜਾਵੇ ਔਰ ਇੱਥੇ ਰਹਿਣ ਵਾਲੇ ਲੋਕਾਂ ਦੇ ਬਾਰੇ ਸੋਚਿਆ ਜਾਵੇ ਕਿ ਉਹ ਵਿਚਾਰੇ ਕਿਹੜੇ ਹਾਲਾਤਾਂ 'ਚ ਰਹਿਣ ਡੇ ਆ, ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਉਹਨਾਂ ਨੂੰ। ਔਰ ਗੁਰੂ ਨਗਰੀ Amritsar ਦੇ ਵਿੱਚ ਸਮਾਰਟ ਸਿਟੀ ਦਾ ਦਰਜਾ ਦਿੱਤਾ ਹੋਵੇ ਜਿਹਨੂੰ, ਉੱਥੇ ਵੀ ਇਹੋ ਜਿਹਾ ਲੋਕਾਂ ਨੂੰ ਸਾਹਮਣਾ ਕਰਨਾ ਪਵੇ ਤੇ ਬੜੀ ਮਾੜੀ ਗੱਲ ਆ। ਸੋ ਮੇਰੀਆਂ ਬੇਨਤੀਆਂ ਨੂੰ ਸੀਐਮ ਸਾਹਿਬ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।